ਐਨ ਬਿਲਕੁਲ ਤਣੋ ਮਣੋ ਹੋ ਕੇ ਸੇਵਾ ਨਾਲ, ਜਿਵੇਂ ਵੀਰ ਉੱਥੋਂ ਰਾਸ਼ਨ ਵੇਖੋ ਇਕੱਠਾ ਕਰਨਾ ਬੜਾ ਔਖਾ ਹੈ, ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਇਹ ਸਾਡੇ ਬੱਚਿਆਂ ਦੇ ਮੂੰਹ 'ਚ ਪਾ ਰਹੇ ਨੇ। ਮੈਂ ਜਿਹੜੇ ਲੋਕ ਲੁੱਟਣ ਵਾਲੇ, ਮੈਂ ਉਹਨਾਂ ਨੂੰ ਕਹਿ ਰਿਹਾ, ਤੁਹਾਡੇ ਵਾਸਤੇ ਜ਼ਹਿਰ ਜੇ ਇਹ ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ। ਹੈ ਭਾਊ, ਕੀ ਹੈ?
ਸਹੀ ਗੱਲ ਹੈ ਜੀ, ਬਿਲਕੁਲ ਜ਼ਹਿਰ ਹੈ ਜਿਹੜਾ।
ਹੈਂ? ਜਿਹੜਾ ਨਜਾਇਜ਼ ਲੈ ਕੇ ਜਾਂਦਾ ਉਹ ਜ਼ਹਿਰ ਹੈ, ਜਿਹਦਾ ਡੁੱਬਿਆ ਉਹ ਲਵੇ ਬਾਈ ਜੀ।
ਰਾਤ ਨਾ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਤੋਂ ਇੱਕ ਹੋਰ ਟਰਾਲੀਆਂ, ਦੋ ਟਰਾਲੀਆਂ ਲੈ ਗਿਆ ਚਾਰ ਦੀਆਂ। ਇੱਕ ਤਾਂ ਆਪਣੇ ਜਿਹੜੇ ਫੀਲੇ ਤੁਸੀਂ ਗੱਲ ਕੀਤੀ ਹੈ, ਫੀਲੇ ਤੇ ਵਿਚੋਲੇ, ਰਾਜ ਆਪਣੇ ਕਟਾਰੀਆ ਸਾਹਿਬ ਦੀਆਂ ਗੱਡੀਆਂ ਨੇ ਉਹਨਾਂ ਨੂੰ ਘੇਰ ਲਿਆ, ਟਰਾਲੀਆਂ ਨੂੰ ਮੁਲਾਜ਼ਮਾਂ ਨੇ ਘੇਰ ਲਿਆ ਕਿ ਇੱਥੇ ਚਾਰ ਵਰਤਾ ਕੇ ਜਾਓ। ਉਹਨਾਂ ਦੇ ਭਣੇ ਵਿਚਾਰਿਆਂ ਨੂੰ ਕਿ ਉਹ ਅੱਗੇ ਲੈ ਕੇ ਜਾਣਾ ਵਾ, ਉਹਨਾਂ ਛੋਛਾ ਰਾਜ ਲਾਦਾ।
ਇਹਦਾ ਮਤਲਬ ਕੱਲਾ ਪਾਣੀ ਨੁਕਸਾਨ ਨਹੀਂ ਕਰਦੇ, ਫੀਲੇ ਵੀ ਕਰੀ ਜਾਂਦੇ ਨੇ।
ਫੀਲੇ ਪੂਰਾ ਰੱਜ ਕੇ
ਫੀਲੇ ਵੀਰੇ ਚਮਚਿਆਂ ਨੂੰ ਕਹਿੰਦੇ ਨੇ।
ਤੁਹਾਨੂੰ ਦੱਸ ਦਿਆਂ, ਜੋ ਸਾਡੇ ਕੋਲ ਪਹੁੰਚੇ 10 ਵਜੇ ਵਿਚਾਰੇ ਇੱਥੇ, ਫਿਰ ਉਹਨਾਂ ਟਰਾਲੀ ਉਹ ਉੱਥੇ ਤੂੜੀ ਦੀ ਲਵਾਈ, ਇੱਥੇ ਆਪਣੇ ਪ੍ਰਬੰਧਕ ਹੈਗੇ ਵੀਰ, ਉਹਨਾਂ ਕੋਲੇ ਗਏ ਤੇ ਉਹਨਾਂ ਨੇ ਉੱਥੇ ਤੂੜੀ ਦੀ ਟਰਾਲੀ ਲਵਾ ਲਈ ਤੇ ਇੱਧਰ ਦਾਣੇ ਦੀ ਲੋੜ ਸੀ, ਇੱਧਰ ਦਾਣਾ ਦਾ ਪਹੁੰਚਾਤਾ। ਪਰ ਜਿਹੜੇ ਫੀਲਿਆਂ ਨੇ ਫਲ ਠੋਕੀ ਨਾ ਗੱਲ, ਇੱਥੋਂ ਚੱਲਿਆ ਕੰਮ ਉੱਥੋਂ ਹੀ। ਉਹ ਜਿਹੜੇ ਰਾਹ ਦੇ ਰੋੜੇ ਆ।
10 ਵਜੇ ਤੱਕ ਉਹਨਾਂ ਨੂੰ ਕਿਸੇ ਨੇ ਚਾਹ ਪਾਣੀ ਵੀ ਨਹੀਂ ਪੁੱਛਿਆ, ਇੱਥੇ ਆ ਕੇ ਲੰਗਰ ਛਕਿਆ।
ਸਵੇਰ ਦੇ।
ਸਵੇਰ ਤੋਂ ਲੈ
ਆਪਾਂ ਵੇਖੋ ਹਰੇਕ ਨੂੰ ਚਾਹ ਪਾਣੀ ਪੁੱਛਿਆ।
ਅਸੀਂ ਇਹੀ ਸੋਚ ਕੇ ਆਏ ਜੀ ਵੀ ਭਾਵੇਂ ਸਾਨੂੰ ਰਾਤ ਲੱਗ ਜੇ ਇੱਥੇ, ਪਰ ਅਸੀਂ ਉਸ ਘਰ ਤੱਕ
ਰਾਤ ਦਾ ਪ੍ਰਬੰਧ ਅਸੀਂ ਕਰਾਂਗੇ, ਰਹਿਣ ਦਾ ਪ੍ਰਬੰਧ ਕਰਾਂਗੇ, ਖਾਣ ਪੀਣ ਦਾ ਪ੍ਰਬੰਧ ਕਰਾਂਗੇ।
ਅਸੀਂ ਉਸ ਘਰ ਤੱਕ ਪਹੁੰਚਾਉਣਾ ਜਿੱਥੇ ਨਹੀਂ ਪਹੁੰਚਿਆ।
ਵਾਹ ਜੀ ਵਾਹ।
ਆਪ ਕਿਸ਼ਤੀਆਂ ਤੇ ਜਾ ਕੇ ਫੜਾ ਕੇ ਆਵਾਂਗੇ।
ਸੋ ਲੇਟ ਹੋ ਰਹੇ, ਮੈਂ ਵੀਰਾਂ ਨੂੰ ਕਹਾਂਗਾ ਵੀ ਤੁਸੀਂ ਟਰੈਕਟਰ ਤੋਰੋ।
ਹਾਂਜੀ।